ਇਨਾਮੀ ਕੈਦੀ ਧਰਮਵੀਰ ਧਾਲੀਵਾਲ ਸੰਗਰੂਰ ਲੋਕ ਸਭਾ ਸੀਟ ਤੋਂ ਆਪਣੀ ਕਿਸਮਤ ਅਜਮਾਉਣ ਲਈ ਚੋਣ ਮੈਦਾਨ ਵਿੱਚ ਉਤਰਿਆ ਹੈ। ਜੈ ਜਵਾਨ ਜੈ ਕਿਸਾਨ ਪਾਰਟੀ ਨੇ ਉਹਨਾਂ ਨੂੰ ਚੋਣ ਮੈਦਾਨ ਵਿੱਚ ਉਤਾਰਿਆ ਹੈ। ਦੋ ਹਜ਼ਾਰ ਪੰਜ ਵਿੱਚ ਉਹ ਉਮਰ ਕੈਦ ਦੀ ਸਜ਼ਾ ਕੱਟ ਚੁੱਕਾ ਹੈ। ਪੜ੍ਹਨ ਲਿਖਣ ਦੇ ਸ਼ੌਂਕ ਕਰਕੇ ਉਸਨੇ ਜੇਲ੍ਹ ਵਿੱਚ ਹੀ ਡਾਕਟਰੀ ਦੀ ਡਿਗਰੀ ਸਮੇਤ ਪੰਜ ਸਰਟੀਫਿਕੇਟ ਹਾਸਲ ਕੀਤੇ। ਇਸ ਦੇ ਨਾਲ ਨਾਲ ਉਸਨੇ ਜੇਲ੍ਹ ਦੇ ਅੰਦਰ ਹੀ ਕਈ ਕੈਦੀਆਂ ਨੂੰ ਪੜ੍ਹਾਇਆ ਵੀ ਹੈ। ਧਰਮਵੀਰ ਧਾਲੀਵਾਲ ਨੇ ਜੇਲ੍ਹ ਵਿੱਚ ਕੈਦੀਆਂ ਨੂੰ ਕੰਪਿਊਟਰ ਸਿਖਾਉਣਾ ਵੀ ਸ਼ੁਰੂ ਕੀਤਾ। ਉਸਨੇ ਕੈਦੀਆਂ ਦੇ ਭੰਗੜਾ ਅਤੇ ਹੋਰ ਕਈ ਤਰ੍ਹਾਂ ਦੇ ਕੈਂਪ ਲਾ ਕੇ ਉਹਨਾਂ ਨੂੰ ਚੰਗੇ ਨਾਗਰਿਕ ਬਣਨ ਦੀ ਸਿਖਲਾਈ ਤੱਕ ਵੀ ਦਿੱਤੀ। ਜੇਲ੍ਹ ਵਿੱਚ ਬੈਠੇ-ਬੈਠੇ ਉਸ ਨੂੰ ਦੋ ਵਾਰ ਲੱਖਾਂ ਰੁਪਇਆਂ ਦੇ ਇਨਾਮ ਵੀ ਮਿਲੇ ਹਨ। bhagwant maan ਦੇ ਖਿਲਾਫ ਸੰਗਰੂਰ ਤੋਂ ਚੋਣ ਲੜਨ ਵਾਲੇ ਧਾਲੀਵਾਲ ਨੇ ਕਿਹਾ ਹੈ ਕਿ ਉਸਨੇ ਜੇਲ੍ਹ ਵਿੱਚ ਰਹਿੰਦਿਆਂ ਆਪਣੇ ਤੇ ਇੱਕ ਗੀਤ ਵੀ ਲਿਖਿਆ ਹੈ।
ਇਹ ਜੀ ਜੋ ਮੇਰਾ ਜੇਲ੍ਹ ਦਾ ਰਿਕਾਰਡ ਸੀਗਾ, ਆਰਟੀਕਲ ਵਗੈਰਾ ਆਉਂਦੇ ਹੁੰਦੇ ਸੀਗੇ, ਇਹ ਪੜ੍ਹਦੇ ਰਹਿੰਦੇ ਹੁੰਦੇ ਸੀਗੇ, ਕਾਫੀ ਮੈਨੂੰ ਫੋਨ ਫਾਨ ਆਉਂਦੇ ਰਹਿੰਦੇ ਹੁੰਦੇ ਸੀਗੇ। ਇਹ ਮੇਰੇ 'ਤੇ ਮੇਰੇ ਕੋਲ ਕਈ ਪਾਰਟੀਆਂ ਨੇ ਪਹੁੰਚ ਕੀਤੀ ਸੀਗੀ, ਪਰ ਮੈਂ ਕੁਝ ਵੱਖਰਾ ਕਰਨਾ ਚਾਹੁੰਦਾ ਸੀਗਾ। ਇੱਕ ਤਾਂ ਮੈਨੂੰ ਨਾਮ ਵਧੀਆ ਲੱਗਿਆ, ਜੈ ਜਵਾਨ ਜੈ ਕਿਸਾਨ, ਅਤੇ ਉਹਨਾਂ ਨੇ ਬਲਜੀਤ ਸਿੰਘ ਔਲਖ ਜੀ ਜੋ ਪਾਰਟੀ ਦੇ ਪ੍ਰਧਾਨ ਨੇ, ਉਹਨਾਂ ਨਾਲ ਮੇਰੀ ਗੱਲ ਹੋਈ ਅਤੇ ਉਹਨਾਂ ਨੇ ਮੈਨੂੰ ਕਿਹਾ ਕਿ ਅਸੀਂ ਤੈਨੂੰ ਸੰਗਰੂਰ ਤੋਂ ਚੋਣ ਲੜਾਉਣਾ ਚਾਹੁੰਦੇ ਹਾਂ, ਤੋ ਮੈਨੇ ਹਾਂ ਕਰ ਦਿੱਤੀ ਜੀ।
ਨਹੀਂ, ਜੇਲ੍ਹ ਕਿਉਂ ਜਾਣਾ ਪਿਆ ਤੇ ਤੁਹਾਨੂੰ ਜੇਲ੍ਹ 'ਚ ਕੀ ਕੀ ਉਪਰਾਲੇ ਕੀਤੇ ਸੀ ਤੁਹਾਨੇ ਨੌਜਵਾਨਾਂ ਨੂੰ ਪ੍ਰੇਰਿਤ ਕਰਨ ਲਈ?
ਜੇਲ੍ਹ ਦੇ ਵਿੱਚ ਜੀ ਪਹਿਲਾਂ ਤਾਂ ਮੈਂ ਕੰਪਿਊਟਰ ਕੋਰਸ ਕੀਤਾ, ਫਿਰ ਮੈਂ ਕੈਦੀਆਂ ਨੂੰ ਭੰਗੜਾ ਸਿਖਾਉਣ ਲੱਗਿਆ, ਐਕਟਿੰਗ ਸਿਖਾਉਣ ਲੱਗਿਆ, ਨਸ਼ਿਆਂ ਦੇ ਕੈਂਪ ਲਾਉਣ ਲੱਗ ਗਿਆ ਜੀ। ਜੇਲ੍ਹ ਦੇ ਵਿੱਚ ਜਿੰਮ ਵਗੈਰਾ, ਕੰਪਿਊਟਰ ਸੈਂਟਰ ਖੋਲ੍ਹਿਆ ਜੀ। ਮੇਰੀਆਂ ਆਪਣੀਆਂ ਕਈ ਟੇਪਾਂ ਆਈਆਂ ਜੀ। ਪਹਿਲੀ ਉਮਰ ਕੈਦ ਦਾ ਰੀਅਲ ਸਟੋਰੀ, ਫਿਰ ਜੇ ਜੇਲ੍ਹ ਦਾ ਰੀਅਲ ਸਟੋਰੀ। ਔਰ ਪਹਿਲੀ ਟੇਪ ਦੇ ਉੱਤੇ ਮੈਨੂੰ ਇੱਕ ਲੱਖ ਗਿਆਰਾਂ ਗਿਆਰਾਂ ਹਜ਼ਾਰ ਰੁਪਏ ਦਾ ਇਨਾਮ ਮਿਲਿਆ ਜੀ। ਦੂਸਰੀ ਟੇਪ 'ਤੇ ਮੈਨੂੰ ਸਵਾ ਲੱਖ ਰੁਪਏ ਦਾ ਅਵਾਰਡ ਮਿਲਿਆ ਜੀ।
ਨਹੀਂ, ਜੇਲ੍ਹ ਜਾਣ ਦੇ ਕਾਰਨ ਕੀ ਸੀ? ਕਿਹੜੇ ਸਾਲ 'ਚ ਤੁਸੀਂ ਜੇਲ੍ਹ ਗਏ ਤੇ ਕਿੰਨੀ ਸਜ਼ਾ ਜਿਹੜੀ ਹੈ ਤੁਹਾਨੂੰ ਭੁਗਤਣੀ ਪਈ?
ਮੈਨੂੰ ਸਾਢੇ ਸੱਤ ਸਾਲ ਕੱਟਣੇ ਪਏ, ਸਾਢੇ ਸੱਤ ਸਾਲ ਬਾਅਦ ਬਰੀ ਹੋਇਆ ਸੀਗਾ ਜੀ ਮੈਂ। ਪਹਿਲੀ ਦੋ ਹਜ਼ਾਰ ਪੰਜ ਦੇ ਵਿੱਚ ਮੈਨੂੰ ਕੈਦ ਹੋਈ ਸੀਗੀ ਇੱਕ ਨਜਾਇਜ਼ ਕਤਲ ਕੇਸ ਦੇ ਵਿੱਚ।
ਤੇ ਹੁਣ ਜਿਹੜਾ ਰਾਜਨੀਤੀ 'ਚ ਆਉਣ ਦਾ ਕਿਸ ਤਰ੍ਹਾਂ ਇੱਕਦਮ ਫੈਸਲਾ ਲੈ ਲਿਆ ਤੇ ਕੀ ਉਪਰਾਲੇ ਕਰੋਗੇ ਰਾਜਨੀਤੀ 'ਚ ਆ ਕੇ?
ਮੈਂ ਸੋਚਦਾ ਹੁੰਦਾ ਵੀ ਮੈਂ ਉੱਥੇ ਇੱਕ ਬੰਦ ਦਾਇਰੇ ਦੇ ਵਿੱਚ ਇੰਨਾ ਕੁਛ ਕੀਤਾ ਕਿ ਮੈਂ ਵਰਲਡ ਦੇ ਵਿੱਚ ਪਹਿਚਾਣ ਬਣਾਈ ਆਪਣੀ। ਹਜ਼ਾਰਾਂ ਕੈਦੀਆਂ ਨੂੰ ਨਸ਼ਿਆਂ ਤੋਂ ਮੁਕਤ ਕਰਵਾਇਆ ਮੈਂਨੇ, ਨਸ਼ਿਆਂ ਦੇ ਕੈਂਪ ਲਾਏ, ਐਕਟਿੰਗ ਸਿਖਾਈ, ਭੰਗੜਾ ਸਿਖਾਇਆ। ਅੱਜ ਕੈਦੀ ਮੇਰੀ ਰੀਸ ਕਰਦੇ ਆ। ਅੱਜ ਜਿਹੜੇ ਅੱਜ ਦੇ ਹੋਰ ਕੈਦੀ ਨੇਗੇ, ਕੋਈ ਆਪਣਾ ਟਰੈਕ ਕਰਦਾ ਹੈ, ਕੋਈ ਭੰਗੜਾ ਸਿੱਖਦਾ ਹੈ, ਕੋਈ ਪੜ੍ਹਦਾ ਹੈ, ਅਤੇ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਉਹ ਉਹਨਾਂ ਨੇ ਮੇਰੇ ਜੀਵਨ ਤੋਂ ਸਿੱਖਿਆ ਅਤੇ ਆਪਣਾ ਕੈਰੀਅਰ ਬਣਾ ਰਹੇ ਨੇ ਜੇਲ੍ਹ ਦੇ ਵਿੱਚ ਬਹਿ ਕੇ। ਫਿਰ ਮੈਂ ਸੋਚਿਆ ਕਿ ਹੁਣ ਮੈਂ ਬਾਹਰ ਹਾਂ, ਬਾਹਰ ਮੈਂ ਉਰੇ ਰਹਿ ਕੇ ਮੈਨੂੰ ਕੋਈ ਪਲੇਟਫਾਰਮ ਮਿਲੇ ਤਾਂ ਮੈਂ ਇੱਕ ਸਮਾਜ ਸੇਵਾ ਦਾ ਕੰਮ ਕਰਾਂ।
ਤੇ ਹੁਣ ਜਵਾਨਾਂ ਤੇ ਨੌਜਵਾਨਾਂ ਨੂੰ ਟਾਰਗੇਟ ਕਰੋਗੇ, ਕਿਸ ਤਰ੍ਹਾਂ ਕਰੋਗੇ?
ਸਰ, ਇੱਕ ਤਾਂ ਮੈਂ ਨਸ਼ਿਆਂ ਦੇ ਖਿਲਾਫ, ਇੱਕ ਬੇਰੁਜ਼ਗਾਰੀ ਦੇ, ਇੱਕ ਕਿਸਾਨਾਂ ਦੇ ਮੁੱਦੇ ਉਠਾਉਣੇ ਮੈਨੇ।
ਧਰਮਵੀਰ ਧਾਲੀਵਾਲ ਨੂੰ ਜੈ ਜਵਾਨ ਜੈ ਕਿਸਾਨ ਪਾਰਟੀ ਨੇ ਮੈਦਾਨ ਵਿੱਚ ਉਤਾਰਿਆ ਹੈ। ਉਹਨਾਂ ਦਾ ਕਹਿਣਾ ਹੈ ਕਿ ਧਾਲੀਵਾਲ ਕਿਸਾਨਾਂ ਤੇ ਜਵਾਨਾਂ ਦੀ ਆਵਾਜ਼ ਬੁਲੰਦ ਕਰਨਗੇ। ਸੰਗਰੂਰ ਤੋਂ ਕੈਮਰਾਮੈਨ ਜਸਵੀਰ ਮਾਨ ਦੇ ਨਾਲ ਹਰਸ਼ ਕੌਸ਼ਲ ਦੀ ਰਿਪੋਰਟ, ਪੰਜਾਬ ਟੁਡੇ।